ਤਾਂ ਅਸੀਂ ਇਸ ਮੌਜੂਦ ਹੈਗੇ ਆ ਘੋਨੇਵਾਲ ਪਿੰਡ ਵਿਖੇ। ਦੱਸ ਦਈਏ ਕਿ ਇਸ ਜਗ੍ਹਾ ਤੇ ਜਿੱਥੇ ਕੀ ਤਾਂ ਉਸਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਜਿਹੜਾ ਪਾਣੀ ਪਿੱਛੋਂ ਦੀ ਕਿੰਨੇ ਤੇਜ਼ ਬਹਾਵ ਜਿਹੜਾ ਪਾਣੀ ਦਾ ਲਗਾਤਾਰ, ਉਹ ਜਿਹੜਾ ਦੂਸਰੇ ਪਿੰਡ ਦਾ ਜਿਹੜਾ ਕਨੈਕਸ਼ਨ ਹੈ ਬਿਲਕੁਲ ਹੀ ਟੁੱਟ ਚੁੱਕਿਆ ਹੈ। ਤਾਂ ਉਸ ਤੋਂ ਬਾਅਦ ਹੀ ਜਿਹੜਾ ਪਾਣੀ ਜਿਹੜਾ ਹੈਗਾ ਗਾਂਹ ਜੇ ਕਹਿ ਲਈਏ ਕਿ ajnala ਵੱਲ ਨੂੰ ਇਸ ਜਗ੍ਹਾ ਤੋਂ ਜਿਹੜਾ ਜਾਂਦਾ ਹੋਇਆ, ਜੋ ਤੁਹਾਡੇ ਨਾਲ ਤਸਵੀਰਾਂ ਵੀ ਸਾਂਝਾ ਕਰ ਰਹੇ। ਜੋ ਕੇਂਦਰੀ ਮੰਤਰੀ ਹੈਗੇ ਨੇ ਸ਼ਿਵਰਾਜ ਚੌਹਾਨ, ਉਹ ਵੀ ਅੱਜ ਇੱਥੇ ਪਹੁੰਚਣਗੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਪਿੰਡ ਵਾਸੀਆਂ ਦਾ ਜਿਹੜਾ ਜੋ ਗੱਲਬਾਤ ਕੀਤੀ ਜਾਏਗੀ, ਖਾਸ ਫੰਡ ਜਿਹੜੇ ਨੇ ਉਹਨਾਂ ਵੱਲੋਂ ਐਲਾਨ ਵੀ ਕੀਤਾ ਜਾਏਗਾ ਕਿ ਕਿਹੜੇ ਕਿੰਨੇ ਫੰਡ ਜਿਹੜੇ ਪੰਜਾਬ ਨੂੰ ਦਿੱਤੇ ਜਾਣੇ ਨੇ, ਤਾਂ ਜੋ ਪੰਜਾਬ ਦਾ ਫੇਰ ਤੋਂ ਉਸੇ ਤਰ੍ਹਾਂ ਦੇ ਨਾਲ ਹਾਲਾਤ ਸਹੀ ਹੋ ਸਕਣ। ਰਹੇ ਸੀਗੇ ਕਿ ਪੰਜਾਬ ਦੇ ਕਿੱਦਾਂ ਦੇ ਹਾਲਾਤ ਨੇ, ਅਜਨਾਲੇ ਤੋਂ ਲੈ ਕੇ ਰਮਦਾਸ ਕੀ ਹਾਲਾਤ ਨੇ ਜੀ ਤੁਹਾਡੇ ਪਿੰਡ ਦੇ, ਕਿਉਂਕਿ ਕਾਫੀ ਇੱਥੇ ਅਸੀਂ ਦੇਖ ਰਹੇ ਹਾਂ ਰੋਡ ਪੁਲ ਜਿਹੜਾ ਬਿਲਕੁਲ ਟੁੱਟਾ, ਇਹੀ ਪਾਣੀ ਜਿਹੜਾ ਗਾਂਹ ਨੂੰ ਜਿਹੜਾ ਅਜਨਾਲੇ ਵੱਲ ਨੂੰ ਮਾਰ ਕਰ ਰਿਹਾ।
ਵੀਰ ਜੀ, ਬੜੇ ਪੱਧਰ ਹਾਲਾਤ ਨੇ, ਬੜੀ ਬੜੀ ਮਾੜੀ ਹਾਲਾਤ ਹੋਈ, ਬਹੁਤ ਪਾਣੀ ਬਹਿ ਗਿਆ ਅੰਦਰ, ਬੱਚਿਆਂ ਦਾ ਬੁਰਾ ਹਾਲ, ਗਾਵਾਂ ਦਾ ਬੁਰਾ ਹਾਲ, ਇੱਥੋਂ ਤੱਕ ਕਿ ਜਿਹੜੀ ਸੰਗਤ ਰਾਸ਼ਨ ਲੈ ਕੇ ਆਣ ਡਈ ਆ ਉਹਨਾਂ ਦਾ ਵੀ ਧੰਨਵਾਦ ਆ ਜਿਹੜਾ ਬਹੁਤ ਪਹੁੰਚਾਣ ਡੇ ਨੇ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਆ ਆਪਾਂ। ਤੇ ਬਾਕੀ ਇਹ ਆ ਵੀ ਹੁਣ ਫੇਰ ਕੱਲ ਦਾ ਪਾਣੀ ਫੇਰ ਪੱਧਰ ਵਧਣ ਡਿਆ ਜੋ, ਤੇ ਇਹਦੇ ਕਰਕੇ ਚਲੋ ਮੁਸ਼ਕਲਾਂ ਤੇ ਫਿਰ
ਕੱਲ ਦਾ ਪਾਣੀ ਜਿਹੜਾ ਹੋਰ ਵੱਧ ਰਿਹਾ ਜੀ।
ਆ ਵਧਣ ਡਿਆ ਜੀ ਪਾਣੀ ਬਹੁਤ।
ਤੇ ਇਹ ਕਿੱਦਾਂ ਟੁੱਟਿਆ ਜੀ ਪੁਲ? ਮਤਲਬ ਜੇ ਕਹਿ ਲਈਏ ਕਿ ਕਿਸ ਦਿਨ ਦਾ ਪੁਲ ਟੁੱਟਾ ਹੋਇਆ ਹੈ, ਜਦੋਂ ਇਹੀ ਬੰਨ ਹੈ ਜਿਹੜਾ ਟੁੱਟ ਕੇ ਜਿਹੜਾ
ਸਤਾਈ ਤਰੀਕ ਦਾ ਪਾਣੀ ਜਿਹੜਾ ਨਾ ਰਾਤ ਦਾ, ਸਤਾਈ ਤਰੀਕ ਦਾ ਰਾਤ ਧੂਸੀਆਂ ਨੂੰ ਲੱਗਾ ਆ, ਧੂਸੀ ਬੰਨਾਂ ਨੂੰ ਤੇ ਧੂਸੀ ਬੰਨਾਂ ਨੂੰ ਲੱਗਾ ਆ, ਤੇ ਆਪੋ ਆਪਣੇ ਸਾਰੇ ਜੋ ਵੀ ਆ ਲੈ ਕੇ ਬੋਰੀਆਂ ਭਰ ਕੇ ਮਿੱਟੀ ਦੀਆਂ ਜੋ ਰੇਤ ਦੀਆਂ ਬੰਨੇ ਬੰਨਣ ਬੰਨਣ ਨੂੰ ਫਿਰਨ ਡੇ ਸੀ, ਪਰ ਨਹੀਂ ਵਾਪਸ ਗਈ।
ਜੀ,
ਤੇ
ਤਾਂ ਇਹ ਪਾਣੀ ਲਗਾਤਾਰ ਇਸੇ ਤਰ੍ਹਾਂ ਦੇ ਨਾਲ ਮਾਰ ਕਰ ਰਿਹਾ।
ਇਸੇ ਤਰ੍ਹਾਂ ਹੀ ਮਾਰ ਕਰ ਰਿਹਾ ਜੀ। ਹਾਂ
ਤਾਂ ਇਹ ਹਾਲਾਤ ਲਗਾਤਾਰ ਪੰਜਾਬ ਦੇ ਮਾੜੇ ਹੈਗੇ ਨੇ। ਹਾਲਾਂਕਿ ਪ੍ਰਸ਼ਾਸਨ ਦਾ ਕਹਿਣਾ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਰਹੇ ਹਾਂ, ਪਹੁੰਚ ਕਰ ਰਹੇ ਹਾਂ, ਹਰ ਇੱਕ ਪਿੰਡ ਦੀ ਸਾਰ ਲੈ ਰਹੇ ਹਾਂ।
ਹਾਂਜੀ,
ਤਾਂ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਮੇਘੇ ਦਾ ਰਹਿਣ ਵਾਲਾ ਜੀ। ਮੈਂ ਉਤਰਾ ਆਇਆ ਵੀ ਸਰਪੰਚ ਸਾਹਿਬ ਹੋਣਾ ਬੁਲਾਇਆ ਜੀ। ਹਾਂਜੀ, ਉੱਥੇ ਵੀ
ਤਾਂ ਇੱਥੇ ਤੁਹਾਨੂੰ ਇੱਥੇ ਤੁਹਾਨੂੰ ਲੱਗਦਾ ਕਿ ਕਿਸੇ ਨੇ ਮਤਲਬ ਕੋਈ ਪਹੁੰਚ ਕੀਤੀ ਹੋਵੇ ਹਾਲੇ ਤੱਕ ਤੁਹਾਡੇ ਤੱਕ?
ਹਲੇ ਤੱਕ ਤੇ ਵੇਖੋ ਰਾਸ਼ਨ ਪਾਣੀ ਤਾਂ ਪਹੁੰਚ ਕਰ ਰਹੇ ਨੇ, ਜੋ ਜੋ ਸਰਕਾਰਾਂ ਹੁਣ ਵੀ ਆਣ ਡਿਆ ਪਈਆਂ ਨੇ, ਹੁਣ ਜਿਹੜੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਣ ਡਿਆ ਸਾਰੇ ਆਈ ਜਾਣ ਡੇ ਨੇ। ਹਾਂਜੀ,
ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੀ ਇਸ ਵੇਲੇ ਪਾਣੀ ਜਿਹੜਾ ਬਹੁਤ ਜ਼ਿਆਦਾ ਮਾਰ ਕਰ ਚੁੱਕਾ। ਤਾਂ ਉੱਥੇ ਹੀ ਖਾਸ ਤੌਰ ਦੇ ਉੱਤੇ ਮਾਝੇ ਦੀ ਗੱਲ ਕਰੀਏ, ਮਾਝਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ ਇਹਨਾਂ ਪਾਣੀਆਂ ਦੇ ਨਾਲ, ਤਾਂ ਨੁਕਸਾਨ ਵੀ ਸਭ ਤੋਂ ਜ਼ਿਆਦਾ ਮਾਝੇ ਦੇ ਵਿੱਚ ਹੀ ਹੋਇਆ।
ਪ੍ਰਭਾਵਿਤ ਹੋਇਆ, ਸਹੀ ਗੱਲ ਹੈ ਜੀ। ਹਾਂਜੀ, ਇੱਥੇ ਵੀ ਮਾਝੇ 'ਚ ਵੀ ਹੋਇਆ ਨੁਕਸਾਨ, ਤੇ ਸਭ ਤੋਂ ਜ਼ਿਆਦਾ ਇੱਧਰ ਵੀ ਨੁਕਸਾਨ ਹੋਇਆ ਜੀ। ਹਾਂਜੀ
ਤਾਂ ਇਹ ਜਿਹੜਾ ਘਰ ਹੈਗਾ, ਘਰ ਵਾਸੀ ਜੋ ਇੱਥੇ ਘਰ ਦੇ ਵਿੱਚ ਰਹਿੰਦੇ ਆ, ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ।
ਹਾਂਜੀ ਹਾਂਜੀ ਇਹ ਇਟਲੀ ਤੋਂ ਆਇਆ ਮੁੰਡਾ ਚਵਾਰਾ, ਉਦੋਂ ਹੀ ਇੱਕ ਦੋ ਦਿਨ ਪਹਿਲਾਂ ਆਇਆ, ਤੋਂ ਨੌ ਸਾਲ ਲਾ ਕੇ ਆਇਆ ਜੋ ਇਟਲੀ 'ਚ, ਸਾਰੀ ਜਿੰਨੀ ਕਮਾਈ ਹੈਗੀ ਚਵਾਰੇ ਨੇ ਇੱਥੇ ਲਾਈ ਕੋਠੀ ਤੇ, ਤੇ ਆਣ ਕੇ ਵੇਖਿਆ ਤੇ ਆਹ ਕੁਝ ਹੋ ਗਿਆ ਜੀ। ਹਾਂਜੀ, ਤੇ ਇਹ ਸਾਰੇ ਖੇਤ ਸੀ।
ਤਾਂ ਇਹ ਸਾਰੇ ਪਿੱਛੇ ਖੇਤ ਸੀਗੇ ਸਾਰੇ।
ਹਾਂ,
ਤੇ ਇੱਕੋ ਦਮ ਜਦੋਂ ਪਾਣੀ ਕਿੰਨੇ ਵਜੇ ਨਾਲ ਰਾਤ ਨੂੰ ਜਿਹੜੇ ਪਾਣੀ ਨੇ ਮਾਰ
ਮਾਰੇ ਵੀ ਉਹ ਰਾਤ ਤਕਰੀਬਨ ਤਕਰੀਬਨ ਰਾਤ ਕੋਈ ਕੋਈ ਕੋ ਤਕਰੀਬਨ ਢਾਈ ਤਿੰਨ ਵਜੇ ਦੇ ਵਿੱਚ ਵਿੱਚ ਜਿਹੜਾ ਸਾਰੇ ਬੰਨ ਟੁੱਟਣੇ ਸ਼ੁਰੂ ਹੋ ਗਏ। ਹਾਂਜੀ,
ਰਾਤ ਦੇ ਢਾਈ ਤਿੰਨ ਵਜੇ ਨਾਲ ਬੰਨ ਟੁੱਟਣਾ ਸ਼ੁਰੂ ਹੋ ਗਿਆ।
ਟੁੱਟਣੇ ਸ਼ੁਰੂ ਹੋ ਗਏ, ਸਾਰੇ ਟੁੱਟਣੇ ਹੋਏ।
ਤੇ ਜਿਹੜਾ ਪੁਲ ਹੈ, ਜਿਹੜਾ ਪੁਲ ਟੁੱਟਾ ਹੋਇਆ ਹੈ, ਕਦੋਂ ਟੁੱਟਾ ਸੀਗਾ ਜੀ?
ਪੁਲ ਜਿਹੜਾ ਪੁਲ ਇਹ ਵਾਲਾ ਆ ਪੁਲ ਨਹੀਂ ਹੈ, ਪੁਲ ਤੇ ਕ੍ਰੋਸਿੰਗ ਅੱਗੇ ਆ, ਪੁਲ ਦੇ ਪੁਲ ਪੁਲ ਦੇ ਥੱਲਿਓਂ ਦੀ ਕ੍ਰੋਸਿੰਗ ਹੋਣ ਡਿਆ ਪਾਣੀ। ਹਾਂਜੀ, ਉੱਤੋਂ ਕ੍ਰੋਸਿੰਗ ਹੁੰਦਾ ਹੁੰਦਾ ਉੱਪਰੋਂ ਦੀ ਜਾ ਰਿਹਾ। ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਮਾੜੇ ਹਾਲਾਤ ਜੋ ਇਸ ਵਕਤ ਪੰਜਾਬ ਦੇ ਬਣੇ ਹੋਏ ਨੇ, ਮਾਝੇ ਦੇ ਬਣੇ ਹੋਏ ਨੇ। ਅਜਨਾਲੇ ਰਮਦਾਸ ਦੀ ਗੱਲ ਕਰੀਏ ਤਾਂ ਇਹ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਸਾਡੇ ਜੋ ਪੰਜਾਬ ਵਾਸੀ ਨੇ ਆਪਣਾ ਟਾਈਮ ਕੱਢ ਰਹੇ ਨੇ। ਹਾਲਾਂਕਿ ਜ਼ਰੂਰ ਜੇ ਕਹਿ ਲਈਏ ਕਿ ਹੌਸਲੇ ਜਿਹੜੇ ਨੇ ਬੜੇ ਬੁਲੰਦ ਨੇ, ਹੌਸਲੇ ਬੁਲੰਦ ਹੋਣ ਦੇ ਬਾਵਜੂਦ ਵੀ ਇੱਥੇ ਦੇਖ ਸਕਦੇ ਹੋ ਕਿ ਤਾਂ ਜੀ ਵੀਰ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ,
ਵਸਨੀਕ ਲੋਕਲ ਹੀ ਆ ਭਾਜੀ ਆਪਾਂ।
ਤਾਂ ਕੀ ਹਾਲਾਤ ਸੀਗੇ ਪਹਿਲਾਂ ਇੱਥੋਂ ਦੇ, ਤਾਂ ਹੁਣ
ਭਾਜੀ ਇੱਥੋਂ ਬੜਾ ਵਧੀਆ ਲੰਘਿਆ ਜਾਂਦਾ ਸੀ। ਆ ਵੀਰ ਘਰੇ ਆਏ ਹਾਂ ਆਪਾਂ, ਆਪਣਾ ਫਰੈਂਡ ਹੀ ਆ ਅਜੇਪਾਲ ਜੀ।
ਅੱਜ ਦਾ ਇਹ ਘਰ ਜਿਹੜੀ ਕੋਠੀ ਹੈ,
ਹਾਂਜੀ, ਇਹਨਾਂ ਘਰੇ ਆਏ ਹਾਂ ਕੱਲ। ਇੱਥੋਂ ਬਹੁਤ ਉਧਰੋਂ ਦੀ ਆਉਂਦੇ ਹਾਂ ਆਪਾਂ ਪਿੰਡ ਥਾਣੀ, ਬਹੁਤ ਵਧੀਆ ਲੰਘਿਆ ਜਾਂਦਾ ਸੀ। ਇਹ ਸ਼ਾਮ ਨੂੰ ਹੀ ਪਾਣੀ ਫੇਰ ਚੜਿਆ।
ਸ਼ਾਮ ਨੂੰ ਹੋਰ ਪਾਣੀ ਚੜ ਗਿਆ। ਸ਼ਾਮ ਕੱਲ ਸ਼ਾਮ ਤੋਂ ਪਹਿਲਾਂ
ਸ਼ਾਮ ਮਤਲਬ ਕਰੀਬਨ ਤਿੰਨ ਕੁ ਵਜੇ ਦੇ ਕਰੀਬ ਪਾਣੀ ਆਉਣਾ ਸਟਾਰਟ ਹੋ ਗਿਆ ਸੀ। ਹਾਂਜੀ,
ਤੋਂ ਪਹਿਲਾਂ ਪਾਣੀ ਬਿਲਕੁਲ ਘੱਟ ਸੀਗਾ ਤੇ
ਪਾਣੀ ਬਾਈ ਆ ਬਿਲਕੁਲ ਲੇਵਲ ਆ, ਕੋਠੀ ਤੇ ਜਾਇਆ ਜਾਂਦਾ ਸੀ, ਉਹ ਘਰ ਦੇ ਲਾਗੇ ਚਲਿਆ ਜਾਇਆ ਜਾਣ ਡਿਆ ਸੀ, ਐਂ ਦੀ ਐਂ ਦੀ ਰੱਸੀ ਥਰੂ ਉਧਰ ਦੀ ਪਿੰਡ ਥਾਣੀ ਆਇਆ ਜਾਣ ਡਿਆ ਸੀ। ਹਾਂਜੀ, ਉਹ ਤੇ ਭਾਜੀ ਬਾਹਰ ਹੀ ਆ, ਉਹ ਫਾਦਰ ਸਾਹਿਬ ਖਲੋਤੇ ਭਾਜੀ ਦੇ।
ਤੇ ਹੁਣ ਇਹਨਾਂ ਨੂੰ ਘਰ ਦੇ ਵਿੱਚੋਂ ਕੱਢ ਲਿਆ ਗਿਆ।
ਹਾਂਜੀ, ਫਾਦਰ ਸਾਹਿਬ ਆ।
ਸਾਡੇ ਨਾਲ ਜੋ ਇੱਥੋਂ ਦੇ ਘਰ ਦੇ ਜਿਹੜੇ ਵਸਨੀਕ ਨੇ ਸਾਡੇ ਨਾਲ ਮੌਜੂਦ ਨੇ। ਤਾਂ ਇਹ ਘਰ ਤੁਹਾਡਾ ਹੈ ਜੀ?
ਆਪਣੇ ਆਪਣਾ ਸਾਡੇ ਬ੍ਰਦਰ ਹੀ ਲੱਗਦਾ ਵਾ ਜੀ, ਉਹਦਾ ਘਰ ਆ ਇਹ। ਤੇ ਪਿੰਡ ਦੇ ਵਿੱਚ ਜੀ ਆਪਣਾ ਬ੍ਰਦਰ ਦਾ ਵੀ ਕੋਠੀ ਬਹਿ ਗਈ ਆ, ਹੋਰ ਵੀ ਆਪਣਾ ਮਕਾਨ ਜਿਹੜੇ ਬੜੇ ਡਿੱਗੇ ਆ। ਇੱਥੇ ਨਾਲ ਤੁਸੀਂ ਦੋ ਤਿੰਨ ਮਕਾਨ ਹੋਰ ਰੱਖੇ, ਉਹਨਾਂ ਦਾ ਵੀ ਬੜਾ ਨੁਕਸਾਨ ਹੋ ਗਿਆ ਵਾ। ਸਾਡਾ ਇੱਕ ਭਤੀਜਾ ਸੀ, ਉਹਦਾ ਇੱਥੇ ਡੇਢ ਦੋ ਸੌ ਗਾਈ ਦਾ ਸੈੱਟ ਸੀ, ਉਹ ਵੇਖੋ ਤੁਸੀਂ ਇੱਧਰ ਨੂੰ ਵੇਖਿਓ, ਨਾਲ ਹੀ ਤੁਸੀਂ ਦੇ ਅਗਲੇ ਬੰਨੇ ਪਾਇਆ ਸੀ। ਉਹਦਾ ਕੋਈ ਆਪਣਾ ਮੇਰਾ ਖਿਆਲ ਲੋਹੇ ਦਾ ਸਮਾਨ ਵੀ ਜਿਹੜਾ ਉਹ ਵੀ ਨਹੀਂ ਰਿਹਾ ਜੀ।
ਜੀ? ਇੰਨੇ ਮਾੜੇ ਹਾਲਾਤ।
ਇੰਨੇ ਮਾੜੇ ਹਾਲਾਤ ਹੋ ਗਏ ਜੀ।
ਤਾਂ ਪ੍ਰਸ਼ਾਸਨ ਜਾਂ ਸਰਕਾਰਾਂ ਦੀ ਗੱਲ ਕਰੀਏ, ਵੱਖ-ਵੱਖ ਸਰਕਾਰੀ ਨੁਮਾਇੰਦਿਆਂ ਦੀ ਗੱਲ ਕਰੀਏ, ਪਾਰਟੀ ਦੀ ਗੱਲ ਕਰੀਏ, ਸਾਰੇ ਆਪੋ ਆਪਣੇ ਪੱਧਰ ਦੇ ਉੱਤੇ ਲੱਗੇ ਹੋਏ ਨੇ। ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਨਹੀਂ, ਦੇਖੋ ਜੀ, ਆਪਣਾ ਪ੍ਰਸ਼ਾਸਨ ਵੀ ਤੇ ਸਰਕਾਰ ਵੀ ਸਾਡੇ ਤੱਕ ਪਹੁੰਚ ਕਰਦੀ ਰਹੀ ਆ। ਪ੍ਰਸ਼ਾਸਨ ਨੇ ਤੇ ਸਰਕਾਰ ਨੇ ਤਾਂ ਸਾਨੂੰ ਅਲਰਟ ਕੀਤਾ ਸੀ ਪਹਿਲਾਂ ਵੀ, ਉੱਚੇ ਥਾਵਾਂ ਤੇ ਚੱਲ ਜਾਓ, ਪਰ ਸਾਨੂੰ ਮਾਣ ਨਹੀਂ ਵੀ ਸਾਡੀਆਂ ਤੁਸੀਆਂ ਦਸੀਆਂ ਬੱਝੀਆਂ ਨਹੀਂ ਟੁੱਟਣਗੀਆਂ। ਪਰ ਉਹ ਤੁਸੀਂ ਇਸ ਤਰੀਕੇ ਨਾਲ ਟੁੱਟੀ ਆ ਵੀ ਉਹਦੇ ਵਿੱਚੋਂ ਅਸੀਂ ਛੇਤੀ ਨਾਲ ਜਿਹੜਾ ਨਿਕਲ ਵੀ ਨਹੀਂ ਸਕੇ, ਕਿਉਂਕਿ
ਇਹ ਪਾਣੀ ਹੈ, ਇਹੀ ਅੱਗੇ ਅਜਨਾਲੇ ਨੂੰ ਮਾਰ ਕਰ ਰਹੇ।
ਇਹ ਸਾਰਾ ਹੀ ਜੀ ajnala ਸਾਈਡ ਸਾਰਾ ਇੱਥੋਂ ਜਿਹੜਾ ਘੋਨੇਵਾਲ ਤੋਂ ਹੀ ਪਾਣੀ ਨਿਕਲਿਆ ਨਾ, ਸਾਰਾ ajnala ਸਾਈਡ ਗਾਂ ਤੋੜ ਤੱਕ ਜਿਹੜਾ ਜਿੰਨਾ ਵਾ ਦੂਰ ਤੱਕ, ਗੱਗੋ ਮਾਲ ਰਾਣੀਆਂ ਤੱਕ ਜਿਹੜਾ ਸਾਰਾ ਪਾਣੀ ਇੱਥੋਂ ਘੋਨੇਵਾਲ ਤੋਂ ਸਾਰਾ ਜਾ ਰਿਹਾ ਜੀ, ਇੱਥੋਂ ਜਾ ਰਿਹਾ।
ਇਹਨਾਂ ਗਗੋਲ ਪਿੰਡ ਸਾਰੇ ਜੀ, ਸਾਰਾ ਇੱਥੋਂ ਹੀ ਮਾਰ ਕਰ ਰਿਹਾ।
ਹਾਂਜੀ, ਇੱਥੋਂ ਜਾ ਰਿਹਾ ਜੀ।
ਤਾਂ ਹੁਣ ਹਾਲਾਤ ਕਿੱਦਾਂ ਦੇ ਨੇ, ਕਿਉਂਕਿ ਅੱਜ ਕੇਂਦਰੀ ਮੰਤਰੀ ਵੀ ਇੱਥੇ ਆ ਰਹੇ ਨੇ ਜਾਇਜ਼ਾ ਲੈਣ ਵਾਸਤੇ?
ਹਾਂਜੀ, ਨਹੀਂ, ਮੰਤਰੀ ਸਾਹਿਬ ਵੀ ਸਾਡੇ ਆ ਰਹੇ ਨੇ, ਕੇਂਦਰੀ ਮੰਤਰੀ ਦਾ, ਉਹਨਾਂ ਨੂੰ ਵੀ ਇਹੀ ਬੇਨਤੀ ਕਰਨੀ ਆ ਵੀ ਕਿਸਾਨਾਂ ਦਾ ਜਿਹੜਾ ਵਾ ਬਹੁਤ ਨੁਕਸਾਨ ਹੋ ਗਿਆ ਵਾ, ਇਹਨੂੰ ਇਹਦੀ ਜਿਹੜੀ ਭਰਾਈ ਆ ਥੋੜੇ ਬਹੁਤੇ ਨਾਲ ਨਹੀਂ ਜੇ ਹੋਣੀ, ਕਿਉਂਕਿ ਆਪਣਾ ਕਿਸਾਨ ਤੋਂ ਹੁਣ ਸਾਰਾ ਜਿੰਨਾ ਹੀ ਆਪਣਾ ਖਾਦ ਪਾਣੀ ਜੋ ਵੀ ਉਹ ਸਾਰਾ ਲਾ ਚੁੱਕੇ ਨੇ।
ਉਹ ਹੁਣ ਕੁਝ ਨਹੀਂ ਰਹਿ ਗਿਆ, ਮਤਲਬ ਉਹ ਖਰਚਾ ਖੁਰਚਾ ਕਰ ਸਕੇ। ਹੁਣ ਤਾਂ ਆਪਾਂ ਆਮਦਨ ਕਰਨੀ ਸੀ, ਬੜੀਆਂ ਆਸਾਂ ਸੀ ਸਾਨੂੰ ਆਪਣਾ ਵੀ ਇਹ ਝੋਨੇ ਤੋਂ ਆਹ ਕਰਾਂਗੇ, ਕਮਾਦ ਤੋਂ ਆਹ ਕਰਾਂਗੇ। ਉਹ ਸਾਡੀਆਂ ਆਸਾਂ ਜਿਹੜੀਆਂ ਨੇ, ਚਲੋ ਗੁਰੂ ਮਹਾਰਾਜ ਜਿਹੜਾ ਵਾ ਉਹ ਸਾਨੂੰ ਡਿੱਗਣ ਨਹੀਂ ਦਿੰਦਾ, ਉਹ ਕੋਈ ਕਿਰਪਾ ਕਰੇਗਾ ਸਾਰਿਆਂ ਤੇ, ਉਹ ਤੇ ਭਰੋਸਾ ਵਾ ਸਾਨੂੰ ਸਾਰਾ ਕੁਝ। ਤੇ ਆਪਣਾ ਨੁਕਸਾਨ ਤੇ ਵੇਖੋ ਬਹੁਤ ਜ਼ਿਆਦਾ ਹੋਇਆ ਜੀ ਸਾਡਾ।
ਪਰ ਜੇ ਹੁਣ ਅਸੀਂ ਟੈਕਨੀਕਲੀ ਗੱਲ ਕਰੀਏ ਤਾਂ ਇਸ ਪਾਣੀ ਨੂੰ ਰੋਕਣ ਦਾ ਤਰੀਕਾ ਕੀ ਹੈਗਾ? ਕਿਉਂਕਿ ਪਾਣੀ ਤਾਂ ਜਿਹੜੀ ਮਾਰ ਕਰਨੀ ਸੀ ਉਹਨੇ ਕਰਤੀ, ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਲੇਕਿਨ ਇਸ ਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਜਾ ਸਕਦਾ ਹੈ? ਪੈਲੀਆਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ ਉਹਨਾਂ ਨੂੰ ਕਿੱਦਾਂ ਬਚਾਇਆ ਜਾ ਸਕਦਾ?
ਪੈਲੀਆਂ ਨੂੰ ਵੇਖੋ ਜੀ, ਜਿਹੜਾ ਸਾਡਾ ਬੰਨ ਬੱਝਾ ਵਾ, ਅਸੀਂ ਤੇ ਵੈਸੇ ਸਰਕਾਰਾਂ ਨੂੰ ਵੀ ਅਪੀਲ ਪਹਿਲਾਂ ਵੀ ਕੀਤੀ ਸੀ ਵੀ ਇਹ ਜਿਹੜਾ ਬੰਨ ਬੱਧਾ ਇਹਦੇ ਨਾਲ ਪੱਥਰ ਲਾ ਦਿਓ, ਕਿਉਂਕਿ ਵੇਖੋ ਕਿੰਨਾ ਨੁਕਸਾਨ ਹੈ ajnala ਤੱਕ, amritsar ਤੱਕ ਹੀ ਹੋ ਗਿਆ ਨੁਕਸਾਨ। ਜੇ ਇੱਥੇ ਬੰਨ ਬੰਨ ਕੇ ਪੱਕਾ ਬੰਨ ਕੇ ਪੱਥਰ ਨਾਲ ਲਾਇਆ ਹੋਵੇ ਤੇ ਟੁੱਟ ਹੀ ਨਹੀਂ ਸਕਦੀ। ਬਾਕੀ ਅਸੀਂ ਰਾਖੀ ਕਰ ਲਾਂਗੇ, ਜੇ ਮਾੜਾ ਮੋਟਾ ਹੋਏਗਾ ਉਹ ਮਿੱਟੀ ਪਾਵਾਂਗੇ ਜ਼ਰੂਰ, ਪਰ ਇਹਦੇ ਨਾਲ ਜਿਹੜਾ ਸਾਡਾ ਘੋਨੇਵਾਲ ਤੋਂ ਕਮਾਲਪੁਰ ਤੱਕ ਤੁਸੀਂ ਜੇ ਤੋੜ ਤੱਕ ਬੰਨ੍ਹਣ ਤੇ ਉਹਦੇ ਨਾਲ ਪੱਥਰ ਲਾ ਦੇਣ ਤਾਂ ਅਸੀਂ ਬਚ ਸਕਦੇ ਹਾਂ। ਇੱਕ ਆ ਸਾਡੇ ਅਗਲੇ ਬੰਨੇ ਬੰਨ ਵੱਜਾ ਵਾ, ਬੜਾ ਪੁਰਾਣਾ ਕਿਤੇ ਵੱਜਾ, ਇਹਦਾ ਹੁਣ ਕੋਈ ਫਾਇਦਾ ਨਹੀਂ ਹੈਗਾ, ਭਾਵੇਂ ਇਹਨੂੰ ਵੀ ਚੁੱਕ ਕੇ ਉਹਦੇ ਉੱਤੇ ਪਾ ਦੇਣ ਤੇ ਇਹ ਨਾ ਹੋਵੇ ਤੇ ਨਾ ਅਸੀਂ ਬ- ਬ- ਬਚਦੇ ਹਾਂ ਤੇ ਨਾਲ ਸਾਰਾ ਇਲਾਕਾ ਵੀ ਬਚ ਜਾਂਦਾ ਜੀ। ਤੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਸਾਡਾ ਬੰਨ ਆ ਇਹਨੂੰ ਪੱਥਰ ਲਾ ਦਿਓ ਤੇ ਸਾਰਾ ਇਲਾਕਾ ਜਿਹੜਾ ਬਚ ਸਕਦਾ ਵਾ।
ਹੁਣ ਪਰਲੇ ਪਾਸੇ ਜਾਂ ਕਹਿ ਲਈਏ ਕਿ ਬਿਲਕੁਲ ਕਨੈਕਸ਼ਨ ਟੁੱਟਾ ਹੋਇਆ ਜੀ।
ਬਿਲਕੁਲ ਦੋਵਾਂ ਬੰਨਿਓ ਜਿਹੜਾ ਰਾਹ ਟੁੱਟ ਗਿਆ ਵਾ, ਕਨੈਕਸ਼ਨ ਟੁੱਟਾ ਵਾ। ਅ, ਟਰੈਕਟਰਾਂ ਵਗੈਰਾ ਦੇ ਇੱਕ ਪਿੰਡ ਆ ਮਾਛੀ ਵਾਲੇ ਲਾਗੋਂ ਦੀ, ਉੱਥੋਂ ਦੀ ਜਾ ਕੇ ਅਸੀਂ ਮਾੜਾ ਮੋਟਾ ਆਪਣਾ ਜਿਹੜਾ ਵਾ ਲੰਘ ਰਹੇ ਆ। ਤੇ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਸਾਰੇ ਪੰਜਾਬ ਨੂੰ ਵੀ ਦੂਰੋਂ ਦੂਰੋਂ ਮੇਰੇ ਖਿਆਲ ਯੂਪੀ ਤੱਕ ਸੰਗਤਾਂ ਜਿਹੜੀਆਂ ਇੱਥੋਂ ਪਹੁੰਚੀਆਂ ਨੇ ਬਹੁਤ ਸਮਾਨ ਦੇ ਕੇ।
ਕਿਉਂਕਿ ਜ਼ਿਆਦਾਤਰ ਜਿਹੜੀ ਸੰਗਤ ਹੈ, ਜਿਹੜੇ ਪੰਜਾਬੀ ਨੇ ਜਾਂ ਫਿਰ ਕਹਿ ਸਕਦੇ ਇਸ ਭਾਰਤ ਦੇ ਵਸਨੀਕ ਜਿਹੜੇ ਲੋਕ ਹੈਗੇ ਨੇ, ਵੱਖ-ਵੱਖ ਸੂਬਿਆਂ ਤੋਂ ਆ ਰਹੇ ਨੇ, ਉਹ ਸਾਰੇ ajnala ਵੱਲ ਜ਼ਿਆਦਾਤਰ ਜਾ ਰਹੇ ਨੇ। ਤਾਂ ਜ਼ਿਆਦਾਤਰ ਜਿਹੜੀ ਕਹਿ ਸਕਦੇ ਹਾਂ ਕਿ ਰਾਸ਼ਨ ਸਮੱਗਰੀ ਜਿਹੜੀ ਹੈਗੀ ਆ ajnala ਵਾਲੀ ਸਾਈਡ ਜ਼ਿਆਦਾਤਰ ਆਈ ਹੈ। ਤਾਂ ਇੱਥੇ ਵੀ ਤੁਸੀਂ ਚਾਹੁੰਦੇ ਹੋ ਕਿ ਇੱਥੇ ਪਹੁੰਚੇ?
ਨਹੀਂ ਵੇਖੋ ਜੀ, ਮੈਂ ਹੁਣ ਇੱਕ ਉਹਨਾਂ ਰਾਸ਼ਨ ਸਾਰਾ ਇੱਥੇ ਸਾਡੇ ਤੱਕ ਵੀ ਪਹੁੰਚਿਆ ਵਾ। ਹੁਣ ਹੱਥ ਜੋੜ ਕੇ ਬੇਨਤੀ ਆ ਵੀ ਆਪਣਾ ਰਾਸ਼ਨ ਜਿਹੜਾ ਵਾ ਹੁਣ ਨਾ ਪਹੁੰਚਾਇਆ ਜਾਵੇ। ਅੱਜ ਤੋਂ ਥੋੜਾ ਜਿਹਾ ਬਾਅਦ ਜਿਹੜਾ ਮਾਲ ਡੰਗਰ ਨੂੰ ਦੂੜੀ ਤੂੜੀ ਦਾ ਚਾਹੇ ਹੋਰ ਕਣਕਾਂ ਬੀਜਣ ਵਾਲੇ ਲੋੜ ਪੈਣੀ, ਉਦੋਂ ਮਦਦ ਜ਼ਰੂਰ ਕਰਿਓ। ਧੰਨਵਾਦ ਕਰਦੇ ਹਾਂ ਕਿ ਇਹ ਏਡੀ ਵੱਡੀ ਤਾਦਾਦ ਤੇ ਆਪਣਾ ਸੰਗਤਾਂ ਆਈਆਂ ਨੇ, ਕੋਈ ਕਹਿ ਨਹੀਂ ਸਕਦੇ। ਤੇ ਹੁਣ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਪਣਾ ਜਿਹੜਾ ਰਾਸ਼ਨ ਆ ਉਹਨੂੰ ਬੰਦ ਕਰ ਦਿੱਤਾ ਜਾਵੇ ਤੇ ਇੱਕ ਜਾ ਕੇ ਘਰੋਂ ਘਰੀ ਆਪ ਵੰਡਿਆ ਜਾਵੇ। ਕਈ ਇੱਥੇ ਘੜੰਮ ਚੌਧਰੀ ਆ ਜਾਂਦੇ ਆ, ਉਹ ਆਪਣਾ ਕਹਿ ਲੈਂਦੇ ਆ, ਕਿਉਂਕਿ ਉਹ ਵਿਚਾਰੇ ਲੋਕ ਤੇ ਸੰਗਤਾਂ ਜਿਹੜੀਆਂ ਵਾ ਆਪਣਾ ਸੇਵਾ ਕਰਨ ਨੂੰ ਚਾਹੁੰਦੀਆਂ ਨੇ। ਤੇ ਸੋ ਇਹ ਸਾਰਿਆਂ ਨੂੰ ਬੇਨਤੀ ਆ ਵੀ ਹੁਣ ਜਿਹੜਾ ਵਾ ਰਾਸ਼ਨ ਜਿਹੜਾ ਇਹਨੂੰ ਬੰਦ ਕੀਤਾ ਜਾਵੇ। ਮਦਦ ਕਰਨੀ ਹੈ ਤੇ ਸਾਡੀ ਇੱਥੇ ਮਿੱਟੀ ਲਿਆ ਕੇ ਤਾਂ ਸਾਡਾ ਜਿਹੜਾ ਬੰਨ੍ਹ ਆ, ਜਿਹੜਾ ਰਾਹ ਜਿਹੜਾ ਵਾ ਉਹ ਚਾਲੂ ਕੀਤਾ ਜਾਵੇ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤਾ। ਸਾਡੇ ਨਾਲ ਗੁਰਜੀਤ ਸਿੰਘ ਔਜਲਾ ਵੀ ਜਿਹੜੇ ਇੱਥੇ ਮੌਕੇ ਤੇ ਮੌਜੂਦ ਹੈਗੇ ਨੇ ਸਾਂਸਦ ਗੁਰੂ ਨਗਰੀ ਤੋਂ। ਤਾਂ ਔਜਲਾ ਸਾਹਿਬ, ਕਾਫੀ ਮਾੜੇ ਹਾਲਾਤ ਹੈ, ਪਹਿਲੇ ਦਿਨ ਤੋਂ ਤੁਸੀਂ ਵੀ ਨਾਲ ਡਟੇ ਹੋਏ ਹੋ। ਤਾਂ ਇਹ ਜੋ ਬੰਨ ਜਿਹੜਾ ਇੱਥੋਂ ਲੋਕਾਂ ਦੀ ਜਿਹੜੀ ਅਪੀਲ ਕੀਤੀ ਗਈ ਹੈ ਕਿ ਇੱਥੋਂ ਕਹਿੰਦੇ ਕਿ ਬੰਨ ਜਿਹੜਾ ਦੁਬਾਰਾ ਤੋਂ ਜਿਹੜਾ ਲਗਾ ਦਿੱਤਾ ਜਾਵੇ, ਕਿਸੇ ਤਰੀਕੇ ਜਾਨ ਬਚਾਈ ਜਾਵੇ।
ਦੇਖੋ, ਪਹਿਲੀ ਗੱਲ, ਜਿੰਨਾ ਚਿਰ ਪਾਣੀ ਨੀਵਾਂ ਨਹੀਂ ਹੁੰਦਾ, ਕਿਉਂਕਿ ਇਹ ਵਹਿਣ ਬਣ ਗਿਆ, ਡੂੰਘਾ ਹੋ ਗਿਆ, ਮਤਲਬ ਵੀਹ ਪੱਚੀ ਫੁੱਟ ਉੱਥੋਂ ਵਹਿਣ ਇਹ ਬਣ ਚੁੱਕਾ ਹੈ, ਕਿਉਂਕਿ ਆਹ ਘਰ ਵੀ ਜਿਹੜਾ ਰੁੜਿਆ ਇੱਥੇ ਵਹਿਣ ਕਰਕੇ ਰੁੜਿਆ।
ਤਾਂ
ਹੁਣ ਇਹ ਪਾਣੀ ਹੌਲੀ ਹੌਲੀ ਇਹਨੂੰ ਸਟਰੈਂਥਨ ਕਰਨਾ ਇੱਕ ਸਾਈਡ ਤੋਂ ਸ਼ੁਰੂ ਕਰਨ ਤੇ ਇਹ ਪ੍ਰੋਸੈਸ ਹੈ, ਪਰ ਇਹਦੇ ਨਾਲ ਦੀ ਨਾਲ ਪਾਣੀ ਪਿੱਛੋਂ ਘਟੇ, ਬਰਸਾਤ ਘਟੇ ਤੇ ਫਿਰ ਇਹਦਾ ਕੰਮ ਜਿਹੜਾ ਉਹ ਸ਼ੁਰੂ ਹੋਣਾ ਹੈ।
ਓਨਾ ਚਿਰ ਇਹਦੀ ਮੁਸ਼ਕਲ ਬੜਾ ਬਰਕਰਾਰ ਰਹਿਣੀ ਹੈ। ਸੋ ਇਹ ਇਸ ਵੇਲੇ ਫਿਰ ਪਾਣੀ ਪਿੱਛੋਂ ਤਿੰਨ ਲੱਖ ਕਿਊਸਿਕ ਛੱਡ ਦਿੱਤਾ ਗਿਆ ਤੇ ਉਹ ਹੁਣ ਕੁਦਰਤੀ, ਹੁਣ ਇਹ ਉਹ ਪਾਣੀ ਹੈ ਜਿਹੜਾ ajnala ਦੇ ਨਾਲ ਨਾਲ ਜਾ ਰਿਹਾ, ਜਿਹੜਾ ਬਾਅਦ ਚ ਸੱਕੀ 'ਚ ਜਾਂਦਾ ਹੈ ajnala ਦੇ ਨਾਲ ਨਾਲ ਤੇ ਅੱਗੇ ਵੱਧ ਜਾਂਦਾ ਹੈ। ਹੁਣ ਦੇਖੋ, ਇਹ 'ਚ ਸਾਰੀ ਮਿੱਟੀ ਆ ਰਹੀ ਹੈ, ਫਿਰ ਫਸਲਾਂ ਦੇ ਉੱਤੇ ਜਿਹੜੀ ਤਹਿ ਆ ਫਿਰ ਵੱਜਦੀ ਜਾਣੀ ਹੈ। ਔਰ ਦੋ ਡੇਢ ਡੇਢ ਦੋ ਦੋ ਫੁੱਟ ਅੱਗੇ ਮਿੱਟੀ ਜਿਹੜੀ ਹੈ ਫਸਲਾਂ ਦੇ ਪੈ ਗਈ ਹੈ। ਜਿਹੜੇ ਝੋਨੇ ਪੱਕਣ ਦੇ ਲਾਗੇ ਸੀ ਉਹ ਤਾਂ ਖਤਮ ਹੋ ਗਏ ਨੇ, ਜਿਹੜੇ ਅਜੇ ਨਹੀਂ ਸੀ ਮੁੰਜਰਾਂ ਪਈਆਂ, ਅਜੇ ਗੱਭੇ 'ਚ ਨੇ, ਉਹ ਥੋੜੇ ਸ਼ਾਇਦ ਬਚਾਅ ਹੋ ਜੇ, ਜੇ ਉਹ ਵੀ ਬੰਦ ਹੋਵੇ। ਤੇ
ਐਮਪੀ ਸਾਹਿਬ, ਅੱਜ ਕੇਂਦਰੀ ਮੰਤਰੀ ਆ ਰਹੇ ਨੇ ਤਾਂ ਤੁਹਾਡੇ ਵੱਲੋਂ ਵੀ ਚਿੱਠੀਆਂ ਲਿਖੀਆਂ ਗਈਆਂ ਨੇ ਮੋਦੀ ਸਰਕਾਰ ਤੱਕ, ਕੀ ਅਪੀਲ ਕੀਤੀ ਗਈ ਹੈ? ਕਾਫੀ ਅਪੀਲ ਕੀਤੀ ਗਈ ਹੈ ਕਿ ਪੰਜਾਬ ਦੀ ਸਾਰ ਲਿੱਤੀ ਜਾਵੇ। ਤਾਂ
ਦੇਖੋ, ਇਹ ਗੱਲ ਇਹ ਗੱਲ ਬੜੀ ਡਿਟੇਲ 'ਚ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਵੀ ਇਹਦੀ ਇਹਦੀ ਚੀਜ਼ ਦਾ ਪਹਿਲੋਂ ਮੈਂ ਪਾਰਲੀਮੈਂਟ 'ਚ ਵੀ ਰੱਖਿਆ, ਜੇ ਰਹਿੰਦੇ ਸਮੇਂ ਦੇ ਉੱਤੇ ਗੌਰ ਕਰ ਲੈਂਦੇ ਤੇ ਅੱਜ ਇਹ ਦਿਨ ਨਹੀਂ ਵੇਖਣਾ ਪੈਣਾ। ਇਹਦੇ ਨਾਲ ਕਰੀਬ ਸਾਨੂੰ ਢਾਈ ਤਿੰਨ ਕਿਲੋਮੀਟਰ ਫਰੰਟ ਜਿਹੜੀ ਹੈ ਨਾ ਐਡਵਾਂਸ ਸਾਨੂੰ ਬੰਨ ਬੰਨਣਾ ਪੈਣਾ, ਔਰ ਉਹਦੇ ਵਾਸਤੇ ਸਾਨੂੰ ਸੈਂਟਰ ਹੀ ਇਹਦੀ ਬੇਦੀ ਕਰ ਸਕਦਾ। ਔਰ ਉਹ ਬੰਨ ਜਿਹੜਾ ਆ ਇੱਕ ਡੈਮ ਦੀ ਤਰਜ਼ ਤੇ ਬੰਨੇ, ਦੂਜਾ ਨਹੀਂ ਸਾਨੂੰ ਚਾਹੀਦਾ ਕਿ ਮਤਲਬ ਮਿੱਟੀ ਪਾਤੀ ਹੈ ਜੀ ਹੋ ਗਿਆ। ਇੱਕ ਡੈਮ ਦੀ ਤਰਜ਼ ਤੇ ਬੱਝੋ ਤਾਂ ਕਿ ਮੁੜ ਕੇ ਬਾਅਦ ਵਿੱਚ ਕੋਈ ਦਿੱਕਤ ਨਾ ਆਵੇ, ਉਧਰੋਂ ਪਾਣੀ ਆਵੇ ਵੀ ਤੇ ਉਹ ਉਹਨੂੰ ਰੋਕੇ, ਔਰ ਜੇ ਕੋਈ ਐਂਟਰੀ ਰੱਖਣੀ ਉਧਰ ਦੀ ਰੱਖੇ। ਦੂਜੀ ਗੱਲ, ਜਿਹੜਾ ਮਾਈਨਿੰਗ ਆ ਉਹ ਡੀਸਿਲਟਿੰਗ ਅੰਦਰ ਜਾ ਕੇ ਹੋਵੇ, ਨਾ ਕਿ ਪੁਲਾਂ ਦੇ ਲਾਗੋਂ ਜਾਂ ਬੰਨਾਂ ਦੇ ਲਾਗੋਂ ਹੋਵੇ। ਇਹ ਦੋ ਤਿੰਨ ਵੱਡੀਆਂ ਮੁਸ਼ਕਲਾਂ ਨੇ। ਫਿਰ ਜਿਹੜੇ ਹਾਈਵੇ ਬਣੇ ਨੇ, ਜੇ ਇਹ ਵੱਧ ਜੇ ਫਿਰ ਤੇ ਅੱਗੇ ਕੋਈ ਕੰਮ ਕਰਨ ਦੀ ਲੋੜ ਨਹੀਂ, ਅਦਰਵਾਈਜ਼ ਸਾਨੂੰ ਜਿੱਥੇ ਹਾਈਵੇ ਬਣੇ ਉਹਨਾਂ ਦੇ ਥੱਲੇ ਪੁਲੀਆਂ ਦਾ ਵੀ ਵਧਾਉਣਾ ਪੈਣਾ। ਸੱਕੀ ਨੂੰ ਸਾਨੂੰ ਦੋ ਦੋ ਸੌ ਫੁੱਟ ਤਕਰੀਬਨ ਚੌੜੀ ਹੈ, ਜੋ ਜਿੰਨੀ ਵੀ ਚੌੜੀ ਹੈ ਉਹਨੂੰ ਖਾਲੀ ਕਰਾਉਣਾ ਪੈਣਾ ਸਾਨੂੰ, ਕਿਉਂਕਿ ਕਾਫੀ ਕਬਜ਼ੇ ਉਹਦੇ ਤੇ ਹੋਏ ਨੇ, ਅਗਲੇ ਬੰਨੇ ਬੰਦ ਹੀ ਕਰਤੀ ਆਲਮੋਸਟ। ਉਹ ਦੋ ਸੌ ਫੁੱਟ ਸਾਨੂੰ ਚੌੜੀ ਕੱਢਣੀ ਪੈਣੀ ਹੈ।
ਤਾਂ ਐਮਪੀ ਸਾਹਿਬ, ਇਸ ਦੇ ਨਾਲ ਨਾਲ ਕਿਉਂਕਿ ਜਿਹੜੇ ਹਾਲਾਤ ਮਾੜੇ ਹੋਏ ਨੇ ਪੰਜਾਬ ਦੇ, ਖਾਸ ਤੌਰ ਤੇ ਗੁਰੂ ਨਗਰੀ ਦੇ ਨਾਲ ਲੱਗਦੇ ਜਿੰਨੇ ਵੀ ਇਲਾਕੇ ਹੈਗੇ ਨੇ, ਕਾਫੀ ਮਾੜੇ ਹਾਲ ਨੇ, ਪੂਰੇ ਪੰਜਾਬ ਦੇ ਮਾੜੇ ਨੇ, ਲੇਕਿਨ ਤੁਸੀਂ ਲਗਾਤਾਰ ਪਹਿਲੇ ਦਿਨ ਤੋਂ ਨਾਲ ਆਪਾਂ ਵੀ ਦੇਖ ਰਹੇ ਹਾਂ ਕਿ ਤੁਹਾਡਾ ਪੂਰੇ ਦਾ ਪੂਰਾ ਪਰਿਵਾਰ ਹੀ ਲੱਗਾ ਹੋਇਆ, ਬੇਟਾ ਅਲੱਗ ਜਾ ਰਿਹਾ, ਘਰ ਦੇ ਸਾਰੇ ਮੈਂਬਰ ਆਪਾਂ ਆਪਣੀ ਡਿਊਟੀ ਸਾਂਭੀ ਫਿਰਦੇ ਨੇ। ਤਾਂ ਕਿਵੇਂ ਲੱਗਦਾ ਹੁਣ ਇਹਦਾ ਹੱਲ ਕੀ ਨਿਕਲ ਸਕਦਾ? ਜੇ ਆਪਾਂ ਕਹਿ ਲਈਏ ਕਿ ਹਾਲੇ ਤਾਂ ਪਾਣੀ ਹੋਰ ਛੱਡ ਦਿੱਤਾ ਗਿਆ, ਕਾਫੀ ਚਿੰਤਾ ਵਾਲੀ ਗੱਲ ਹੈ।
ਕਾਫੀ ਕਾਫੀ ਚੀਜ਼ਾਂ ਨੇ ਜਿਹੜੀਆਂ ਲੋਕਾਂ ਨਾਲ ਸਾਨੂੰ ਕਰੀਬ ਪੰਜ ਛੇ ਮਹੀਨੇ ਦਾ ਇੱਕ ਪਲਾਨ ਬਣਾ ਕੇ ਚੱਲਣਾ ਪਊਗਾ। ਇਹ ਇੱਕ ਦਿਨ ਦਾ ਪਲਾਨ ਨਹੀਂ ਹੈਗਾ, ਪੰਜ ਛੇ ਮਹੀਨੇ ਦਾ ਪਲਾਨ ਬਣਾਵਾਂਗੇ ਤੇ ਫਿਰ ਜਾ ਕੇ ਇਹ ਚੀਜ਼ ਕਿਸੇ ਬੰਨੇ ਲੱਗ ਸਕਦੀ ਹੈ। ਪਹਿਲੀ ਗੱਲ ਤੇ ਇਹ ਹੈ ਕਿ ਇਹਨੂੰ ਬੰਦ ਕੀਤਾ ਜਾਵੇ, ਪਾਣੀ ਇੱਧਰ ਨਾ ਆਵੇ, ਟੈਂਪਰੇਰੀ ਜਿਹੜਾ ਬੰਨ ਹੈ ਉਹਦੇ ਹੁਣ ਲਾਇਆ ਜਾਵੇ ਤੇ ਮੁੜ ਕੇ ਇਹਦਾ ਸਟਰੈਂਥਨ ਕਰਨ ਲਈ ਇੱਕ ਪੱਕਾ ਹੱਲ ਕੀਤਾ ਜਾਵੇ। ਦੂਜੀ ਗੱਲ, ਪਿੰਡਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ, ਜਿਹੜੀ ਜਿਹੜੀ ਜ਼ਰੂਰਤ ਹੈ, ਜਿੱਥੇ ਮਕਾਨ ਡਿੱਗੇ ਮਕਾਨ ਦਿੱਤੇ ਜਾਣ, ਜਿਹੜੀ ਫਸਲ ਤਬਾਹ ਹੋ ਗਈ ਉਹਦਾ ਮੁਆਵਜ਼ਾ ਕੇਂਦਰ ਸਰਕਾਰ ਵੀ ਔਰ ਸਟੇਟ ਗਵਰਨਮੈਂਟ ਦੋਵੇਂ ਦੇਣ, ਔਰ ਜਿੰਨੇ ਰਸਤੇ ਸੜਕਾਂ ਖਰਾਬ ਹੋ ਗਈਆਂ ਉਹਦਾ ਧਿਆਨ ਰੱਖਣ, ਉਹਨੂੰ ਮਤਲਬ ਉਹਦਾ ਦੇਣ। ਔਰ ਜਿਹੜੀ ਕਣਕ ਆ ਉਹ ਹਰ ਘਰ ਨੂੰ ਮਿਲਣੀ ਚਾਹੀਦੀ ਜਿਹੜਾ ਇੱਥੇ ਜਿਹਦਾ ਜਿਹੜਾ ਇੱਥੇ ਦਾ ਬਾਸ਼ਿੰਦਾ ਆ। ਠੀਕ ਹੈ ਕਿ ਜਿਹੜੇ ਗਰੀਬ ਵਰਗ ਦੇ ਬਣੇ ਆ ਉਹਨਾਂ ਨੂੰ ਤੇ ਮਿਲੇ ਹੀ ਮਿਲੇ, ਨਾਲ ਜਿਹੜੇ ਦੂਜੇ ਜਿੰਨੇ ਆ ਉਹਨਾਂ, ਕਿਉਂਕਿ ਕਣਕ ਸਾਰਿਆਂ ਦੀ ਖਤਮ ਹੋ ਗਈ ਆ, ਖਾਣ ਵਾਲਾ ਸਮਾਨ ਖਤਮ ਹੋ ਗਿਆ, ਉਹ ਸਾਰਾ ਮਿਲਣਾ ਚਾਹੀਦਾ। ਔਰ ਪ੍ਰਤੀ ਵਿਅਕਤੀ ਜਿਹੜਾ ਜਿਹੜਾ ਤੇ ਜ਼ਿਮੀਂਦਾਰ ਆ ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਮਜ਼ਦੂਰੀ ਕਰਦਾ ਸੀ ਉਹਨੂੰ ਪ੍ਰਤੀ ਵਿਅਕਤੀ ਮਿਨੀਮਮ ਪੰਜ ਹਜ਼ਾਰ ਰੁਪਈਆ ਮਹੀਨਾ ਜਿਹੜਾ ਆ ਉਹ ਸਰਕਾਰ ਦੇਵੇ, ਕਿਉਂਕਿ ਉਹ ਇੱਥੇ ਖੇਤੀ ਕਰਦਾ ਸੀ। ਇਹ ਕਰੀਬ ਸਾਨੂੰ ਅਪ੍ਰੈਲ ਤੱਕ ਦੇਣਾ ਪਊਗਾ, ਦੋ ਹਜ਼ਾਰ ਛੱਬੀ ਤੱਕ, ਜਿੰਨਾ ਚਿਰ ਕਣਕ ਦੁਬਾਰਾ ਨਹੀਂ ਸ਼ੁਰੂ ਹੁੰਦੀ, ਜੇ ਆਪਾਂ ਸਹੀ ਮਾਇਨੇ ਰੀਹੈਬਿਲਿਟੇਸ਼ਨ ਕਰਾਉਣੀ ਹੈ।
ਉਹਨੂੰ ਮਾਰਕ ਕਰੋ, ਕੋਈ ਮਤਲਬ ਗੜਬੜੀ ਨਾ ਹੋਵੇ ਵੀ ਇਹਨੂੰ ਵੀ ਦੇ ਦਿਓ, ਉਹਨੂੰ ਵੀ ਦੇ ਦਿਓ। ਜਿਹਨੂੰ ਲੋੜ ਹੈ ਉਹਨੂੰ ਦਿਓ। ਪਹਿਲਾਂ ਢੱਠੇ ਮਕਾਨ ਬਣਾਓ, ਫਿਰ ਜਿਹੜੇ ਕੰਧਾਂ ਪਾੜ ਗਈਆਂ ਉਹਨਾਂ ਨੂੰ ਰੀਸਟੋਰ ਕਰੋ, ਫਰਸ਼ ਬਹਿ ਗਏ ਉਹਨਾਂ ਨੂੰ ਠੀਕ ਕਰੋ, ਡੰਗਰ ਮਰ ਗਏ ਨੇ, ਮਾਲ ਡੰਗਰ ਬਹਿ ਗਏ ਨੇ, ਬੋਰ ਬਹਿ ਗਏ ਨੇ, ਬੜੀ ਵੱਡੀ ਬਸਾਤ, ਮਤਲਬ ਜਿਹੜੀ ਆਮ ਜ਼ਿੰਦਗੀ ਨੂੰ ਪੈਰਾਂ ਤੇ ਲਿਆਉਣ ਵਾਸਤੇ ਜੋ ਜੋ ਚਾਹੀਦਾ ਉੱਤੇ ਵਰਕਆਊਟ ਹੋਣਾ ਚਾਹੀਦਾ।
ਔਜਲਾ ਸਾਹਿਬ, ਲਾਸਟ ਸਵਾਲ ਹੈ ਕਿ ਇੱਥੇ ਕਈ ਇਲਾਕਿਆਂ ਦੇ ਵਿੱਚ ਕਈ ਲੋਕ ਇਹੋ ਜਿਹੇ ਵੀ ਦੇਖਿਆ ਕਿ ਜਿਹੜੇ ਕਾਲਾਬਾਜ਼ਾਰੀ ਵੀ ਕਰ ਰਹੇ ਨੇ, ਸਮਾਨ ਮਹਿੰਗਾ ਵੇਚ ਰਹੇ ਨੇ, ਤਾਂ ਉਹਨਾਂ ਨੂੰ ਕੀ ਚੇਤਾਵਨੀ ਤੁਹਾਡੀ?
ਦੇਖੋ, ਇਹ ਇਹ ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਦਾ ਕਿ ਦੇਖੋ, ਇਸ ਵੇਲੇ ਦੇ ਲੋਕ ਘਰੋਂ ਦਸਾਂ ਨੌਂ ਦੀ ਕਿਰਤ ਲੈ ਕੇ ਆ ਰਹੇ, ਜੇ ਤੁਸੀਂ ਕਾਲਾ ਬਾਜ਼ਾਰੀ ਕਰੋਗੇ ਤੇ ਓਨਾ ਹੀ ਤੁਹਾਡੇ ਵਾਸਤੇ ਮਾੜਾ ਆ। ਇਹ ਜਿਹੜੇ ਇਹ ਪੈਸੇ ਪਚਦੇ ਨਹੀਂ ਹੁੰਦੇ, ਇਹ ਜਿਹੜੀ ਕਾਲਾ ਬਾਜ਼ਾਰੀ ਪਚਦੀ ਨਹੀਂ ਹੁੰਦੀ, ਕਿਉਂਕਿ ਜਿਹੜਾ ਦੇਣ ਵਾਲਾ ਉਹਨੇ ਬੜੀ ਉਮੀਦ ਨਾਲ ਇੱਕ ਥਾਟ ਰੱਖ ਕੇ ਦਿੱਤਾ ਹੁੰਦਾ, ਤੇ ਜੇ ਉਹਦੇ ਚੋਰੀ ਕਰੋਗੇ ਤੇ ਫਿਰ ਤੁਸੀਂ ਉਹ ਤੋਂ ਦਸ ਗੁਣਾ ਵੱਧ ਤੁਸੀਂ ਭਾਗੀ ਬਾਹਰ ਜੇ, ਤੇ ਪਰਮਾਤਮਾ ਕਿਸੇ ਨਾ ਕਿਸੇ ਰੂਪ ਚੋਂ ਚੀਜ਼ ਵਾਪਸ ਲੈ ਲੈਂਦਾ ਹੁੰਦਾ, ਤੇ ਕਈ ਵਾਰੀ ਉਹਦਾ ਦੁੱਖ ਬਹੁਤ ਵੱਡਾ ਹੁੰਦਾ। ਸੋ ਇਸ ਕਰਕੇ ਤੁਸੀਂ ਇਸ ਪੈਸੇ ਨੂੰ, ਇਸ ਅੰਨ ਨੂੰ ਹੱਥ ਨਾ ਲਾਓ, ਇਹ ਜਿਨ੍ਹਾਂ ਲਈ ਆਇਆ ਉਹਨਾਂ ਨੂੰ ਭੇਜੋ।
ਅਗਰ ਕੋਈ ਇਹੋ ਜਿਹਾ ਵਿਅਕਤੀ ਤੁਹਾਡੀ ਨਜ਼ਰ ਚ ਆਉਂਦਾ ਹੈ ਤਾਂ ਉਸ ਤੇ ਕਾਰਵਾਈ ਕਰਾਓਗੇ?
ਬਿਲਕੁਲ ਕਰਾਈ ਜਾਊਗੀ। ਜਿਹੜਾ ਬੰਦਾ ਗਲਤ ਬੰਦਾ ਕੋਈ ਚੀਜ਼ ਲਊਗਾ ਉਹ ਤੇ ਕਾਰਵਾਈ ਹੋਊਗੀ। ਗਲਤ ਬੰਦਾ ਚੀਜ਼ ਨਾ ਲਵੇ, ਗਲਤ ਬੰਦਾ ਗ੍ਰਾਂਟ ਨਾ ਲਵੇ, ਗਲਤ ਬੰਦਾ ਮਕਾਨ ਦੇ ਪੈਸੇ ਨਾ ਲਵੇ। ਔਰ ਇਹਦੇ ਸਭ ਤੋਂ ਵੱਡੀ ਜ਼ਿੰਮੇਵਾਰੀ ਪਿੰਡ ਵਾਲਿਆਂ ਦੀ ਆ। ਪਿੰਡ ਵਾਲੇ ਡਟ ਕੇ ਖੜਨ ਵੀ ਇੰਨੇ ਖਰਾਬ ਨੇ, ਇਹਨਾਂ ਨੂੰ ਦਿਓ, ਆਹ ਜਿਹੜਾ ਬੰਦਾ ਇਹ ਗਲਤ ਆ, ਔਰ ਬੋਲਣ ਵੀ ਇਹ ਗਲਤ ਬੰਦਿਆਂ ਨੂੰ ਜਾ ਰਹੇ। ਕਿਉਂਕਿ ਜਦੋਂ ਆਪਾਂ ਗਲਤ ਲਈ ਮੰਗਣ ਲੱਗ ਪਾਂਗੇ ਨਾ, ਫਿਰ ਬਜਟ ਬਹੁਤ ਵੱਡਾ ਹੋ ਜਾਂਦਾ। ਕਈ ਵਾਰੀ ਸਰਕਾਰਾਂ ਉਸ ਸਕੀਮ ਨੂੰ ਫੇਲ ਹੀ ਕਰ ਦਿੰਦੀਆਂ ਵੀ ਨਹੀਂ ਦਿੱਤਾ ਜਾਣਾ ਜੀ, ਜਾਓ ਤੁਰੇ ਫਿਰੋ। ਉਹਦਾ ਫਾਇਦਾ ਕੀ? ਆਪਾਂ ਉਹ ਜੇ ਸਹੀ ਬੰਨੇ ਜਾਵਾਂਗੇ, ਸਰਕਾਰ ਵੀ ਦਊਗੀ, ਧਾਰਮਿਕ ਸੰਸਥਾਵਾਂ ਵੀ ਦੇਣਗੀਆਂ, ਸਮਾਜਿਕ ਸੰਸਥਾਵਾਂ ਵੀ ਦੇਣਗੀਆਂ, ਰਾਜਨੀਤਿਕ ਵੀ ਦੇਣਗੇ। ਜੇ ਗਲਤ ਡਿਮਾਂਡ ਕਰਾਂਗੇ ਪੂਰੀ ਹੋਣੀ ਨਹੀਂ। ਗਲਤ ਡਿਮਾਂਡ ਤੇ ਭਾਵੇਂ ਤੁਸੀਂ ਦਸ ਹਜ਼ਾਰ ਘਰ ਬਣਾ ਦਿਓ, ਉਹ ਵੀ ਨਹੀਂ ਪੂਰੀ, ਉਹ ਵੀ ਘਟ ਜਾਣਾ ਇੱਕ ਐਂਡ ਤੇ, ਇੱਕ ਮੂਮੈਂਟ ਤੇ ਆ ਕੇ। ਸੋ ਕਿਰਪਾ ਕਰਕੇ ਜਿਹੜਾ ਨੁਕਸਾਨ ਹੋਇਆ ਉਹਨੂੰ ਫੋਕਸ ਕਰੀਏ ਔਰ ਉਹਦੇ ਤੇ ਧਿਆਨ ਦਈਏ। ਜਿਹੜੇ ਬੇਰ ਜਿਹੜੇ ਖਾਸ ਕਰ ਜਿਹੜੇ ਮਜ਼ਦੂਰ ਹੈ, ਜਿਹੜੇ ਵੇਖੋ ਮਤਲਬ ਬਿਲਕੁਲ ਹੀ ਜਿਨ੍ਹਾਂ ਦਾ ਅੱਜ ਲਿਆਂਦਾ ਦੋ ਸੌ ਦਾ ਤੇ ਸਵੇਰੇ ਸਬਜ਼ੀ ਲਿਆ ਖਾ ਲੈਣੀ, ਉਹਨਾਂ ਦੀ ਬੜੀ ਮਾੜੀ ਹਾਲਤ ਆ। ਉਹਨਾਂ ਨਾਲ ਹੁਣ ਤੇ ਫੂਡ ਬਹੁਤ ਹੈ। ਮੈਂ ਕਹਾਂ ਵੀ ਐਵੇਂ ਧੰਨਵਾਦ ਆ ਪੂਰੇ ਪੰਜਾਬ ਦਾ, ਪੰਜਾਬੀਆਂ ਦਾ, ਧਾਰਮਿਕ ਸਮਾਜਿਕ ਜਥੇਬੰਦੀਆਂ ਦਾ ਔਰ ਰਾਜਨੀਤਿਕ ਜਥੇਬੰਦੀਆਂ ਦਾ, ਜਿਨ੍ਹਾਂ ਨੇ ਬੜੇ ਤਰੀਕੇ ਦੇ ਨਾਲ ਸਾਰਿਆਂ ਨੂੰ ਪੁੱਜਦਾ ਕੀਤਾ ਆ। ਪਰ ਇਹਦੇ ਨਾਲ ਤੇ ਗੁਜ਼ਾਰਾ ਨਹੀਂ ਇੰਨਾ ਲੰਬਾ ਸਮਾਂ ਹੋਣਾ, ਹੁਣ ਤੇ ਉਹਨਾਂ ਦਾ ਸਮਾਂ ਲੰਘ ਰਿਹਾ, ਪਰ ਆਪਾਂ ਨਵੀਂ ਰੀਹੈਬਿਲਿਟੇਸ਼ਨ ਕਿਵੇਂ ਕਰਨੀ ਹੈ ਉੱਤੇ ਸਰਕਾਰ ਨੂੰ ਵੱਡਾ ਇੱਕ ਪ੍ਰੋਗਰਾਮ ਬਣਾਉਣਾ ਪਊਗਾ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਉੱਥੇ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ। ਡਰੋਨ ਰਾਹੀਂ ਇਹ ਦੇਖ ਸਕਦੇ ਹੋ, ਜਿਹੜਾ ਡਰੋਨ ਹੈ, ਇਸ ਡਰੋਨ ਰਾਹੀਂ ਜਿਹੜਾ ਨਜ਼ਰ ਰੱਖੀ ਜਾਣੀ ਹੈ ਕਿ ਕਿੱਥੇ ਕਿਹੜੇ ਕਿਹੜੇ ਪਰਿਵਾਰਾਂ ਦਾ ਜ਼ਿਆਦਾਤਰ ਨੁਕਸਾਨ ਹੋਇਆ, ਪਹੁੰਚ ਕੀਤੀ ਜਾਣੀ ਹੈ। ਤਾਂ ਇਸ ਡਰੋਨ ਰਾਹੀਂ ਜਿਹੜੀ ਆ ਇਹ ਪਹੁੰਚ ਹੋਣੀ ਹੈ। ਤਾਂ ਇੰਡੀਅਨ ਆਰਮੀ ਦੇ ਜਿਹੜੇ ਕਹਿ ਸਕਦੇ ਆ ਕਿ ਜੋ ਹੈਗੇ ਨੇ ਜਵਾਨ ਨੇ, ਤਾਂ ਉਹਨਾਂ ਵੱਲੋਂ ਲਗਾਤਾਰ ਪਿੰਡ ਪਿੰਡ 'ਚ ਪਹੁੰਚ ਵੀ ਕੀਤੀ ਜਾ ਰਹੀ ਹੈ, ਤਾਂ ਇਸ ਡਰੋਨ ਰਾਹੀਂ ਜਿਹੜਾ ਹੁਣ ਨਜ਼ਰ ਰੱਖੀ ਜਾਏਗੀ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਗਰਾਊਂਡ ਜ਼ੀਰੋ ਤੋਂ ਰਿਪੋਰਟ ਜਿਹੜੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਪਿੰਡ ਘੋਨੇਵਾਲਾ।